ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਰਾਮਕਲੀ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਕਲੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਘਰ ਪਹਿਲੇ ਦੇ ਅੰਦਰ ਹੁਕਮਨਾਮਾ ਅੰਗ ਨੰਬਰ ਅੱਠ ਸੌ ਬਿਆਸੀ ਤੇ ਸੁਭਾਇਮਾਨ। ਅਕਾਲ ਪੁਰਖ ਏਕ ਹੈ, ਕਣ ਕਣ ਵਿੱਚ ਰਮਿਆ ਗੁਰੂ ਦੀ ਸਦਕਾ, ਗੁਰੂ ਦੀ ਮਿਹਰ ਸਦਕਾ ਪ੍ਰਾਪਤ ਹੁੰਦਾ ਹੈ, ਬਖਸ਼ਿਸ਼ ਕਰਦੇ ਹਨ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਸਾਹਿਬ ਕਹਿੰਦੇ, ਹੇ ਪ੍ਰਮਾਤਮਾ, ਦੀਨਾਂ ਤੇ ਗਰੀਬਾਂ ਤੇ ਦਇਆ ਕਰਨ ਵਾਲੇ ਪ੍ਰਮਾਤਮਾ, ਮੇਰੇ ਵਿੱਚ ਕੋਈ ਗੁਣ ਨਹੀਂ ਹੈ, ਕੋਈ ਮੇਰੇ ਗੁਣ ਔਗੁਣਾਂ ਨੂੰ ਨਾ ਚਿਤਾਰਦਿਆਂ ਹੋਇਆਂ ਮੈਨੂੰ ਆਪਣੇ ਲੜ ਲਗਾ ਕੇ ਰੱਖੋ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤਿ ਹੋਈ। ਉਦਾਹਰਨ ਦਿੰਦੇ ਹਨ ਕਿ ਹੇ ਪ੍ਰਮਾਤਮਾ, ਜਿਵੇਂ ਮਿੱਟੀ ਨੂੰ ਧੋਣ ਦੇ ਨਾਲ ਮਿੱਟੀ ਦਾ ਮੈਲਾਪਣ ਨਹੀਂ ਜਾਂਦਾ, ਇਵੇਂ ਹੀ ਮਿੱਟੀ ਵਰਗੀ ਮੇਰੀ ਹਾਲਤ ਹੈ, ਮੇਰੇ ਵਿੱਚ ਕੋਈ ਵੀ ਗੁਣ ਨਹੀਂ ਹੈ। ਮੇਰੇ ਮਨ ਸਤਿਗੁਰ ਸੇਵ ਸੁਖ ਹੋਈ, ਐ ਮੇਰੇ ਮਨ ਸਤਿਗੁਰੂ ਦੇ ਰਾਹੀਂ ਉਸ ਪਰਮਾਤਮਾ ਨੂੰ ਸਿਮਰਨਾ ਕਰ, ਸਦੀਵੀ ਸੁੱਖ ਮਿਲੇਗਾ। ਜੋ ਇੱਛੋ ਸੋਈ ਫਲ ਪਾਵੋ, ਫਿਰ ਦੁੱਖ ਨਾ ਵਿਆਪੈ ਕੋਈ। ਪਰਮਾਤਮਾ ਦੇ ਦਰ ਦੇ ਉੱਤੇ ਆ ਕੇ ਜਿਹੜੀ ਮਨ ਦੀ ਤੇਰੀ ਇੱਛਾ ਹੋਵੇਗੀ ਉਹ ਪੂਰੀ ਹੋਵੇਗੀ ਅਤੇ ਮਨ ਤੋਂ ਵਿਕਾਰਾਂ ਦਾ ਦੁੱਖ ਲੱਥ ਜਾਏਗਾ। ਰਹਾਉ। ਕਾਚੇ ਭਾਂਡੇ ਸਾਜ ਨਿਵਾਜੇ, ਅੰਤਰ ਜੋਤ ਸਮਾਈ। ਉਸ ਪਰਮਾਤਮਾ ਨੇ ਸਾਡੇ ਸਰੀਰ ਰੂਪੀ ਭਾਂਡੇ ਬਣਾਏ ਹੋਏ ਹਨ ਤੇ ਉਹਨਾਂ ਵਿੱਚ ਆਪ ਸਮਾਇਆ ਹੋਇਆ ਹੈ। ਜੈਸਾ ਲਿਖਤ ਲਿਖਿਆ ਤੁਰ ਕਰਤਾ ਹੈ, ਹਮ ਤੈਸੀ ਕਿਰਤ ਕਮਾਈ। ਪਰਮਾਤਮਾ ਨੇ ਜਿਹੋ ਜਿਹਾ ਸਾਡੇ ਧੁਰ ਤੋਂ ਕਰਮ ਲਿਖੇ ਹਨ, ਅਸੀਂ ਉਹਨਾਂ ਕਰਮਾਂ ਦਾ ਹੀ ਖਾਂਦੇ ਹਾਂ। ਮਨ ਤਨ ਥਾਪ ਕੀਆ ਸਭ ਆਪਣਾ, ਇਹੋ ਆਵਣ ਜਾਣਾ। ਪਰਮਾਤਮਾ ਨੇ ਮਨ ਦੇ ਅੰਦਰ ਤਨ ਤੇ ਤਨ ਦੇ ਅੰਦਰ ਮਨ ਪਰਮਾਤਮਾ ਨੇ ਆਪ ਬਣਾਇਆ ਹੋਇਆ ਹੈ ਤੇ ਜਿਹੜਾ ਮਨੁੱਖ ਮਨ ਤੇ ਤਨ ਦੇ ਵਿੱਚ ਫਸਿਆ ਰਹਿੰਦਾ, ਉਹ ਜਨਮ ਮਰਨ ਦੇ ਗੇੜ ਵਿੱਚ ਫਸਿਆ ਰਹਿੰਦਾ ਹੈ। ਜਿਨ ਦੀਆ ਸੋ ਚਿਤ ਨ ਆਵੈ, ਮੋਹਿ ਅੰਧ ਲਪਟਾਣਾ। ਜਿਸ ਪਰਮਾਤਮਾ ਨੇ ਤੈਨੂੰ ਨਿਆਮਤਾਂ ਦਿੱਤੀਆਂ ਹਨ, ਦਾਤਾਂ ਦਿੱਤੀਆਂ ਹਨ, ਉਹਨੂੰ ਤੂੰ ਵਿਸਾਰ ਦਿੱਤਾ ਹੈ, ਇਸ ਕਰਕੇ ਤੂੰ ਅਗਿਆਨਤਾ ਦੇ ਹਨੇਰੇ ਵਿੱਚ ਅੰਨ੍ਹਾ ਹੋ ਗਿਆ ਹੈ। ਜਿਨ ਕੀਆ ਸੋਈ ਪ੍ਰਭ ਜਾਣੈ, ਹਰ ਕਾ ਮਹਿਲ ਅਪਾਰਾ। ਜਿਸ ਪਰਮਾਤਮਾ ਨੇ ਇਹ ਸਰੀਰ ਬਣਾਇਆ ਹੈ, ਉਹੀ ਜਾਣ ਸਕਦਾ ਹੈ, ਅਸੀਂ ਉਸ ਪਰਮਾਤਮਾ ਨੂੰ ਪਹੁੰਚ ਨਹੀਂ ਸਕਦੇ। ਭਗਤ ਕਰੀ ਹਰ ਕੇ ਗੁਣ ਗਾਵਾਂ, ਨਾਨਕ ਦਾਸ ਤੁਮਾਰਾ। ਅਖੀਰ ਵਿੱਚ ਪਾਤਸ਼ਾਹ ਜੀ ਕਹਿੰਦੇ ਹਨ ਕਿ ਹੇ ਦਾਸ ਨਾਨਕ ਦੇ ਉੱਤੇ ਕਿਰਪਾ ਕਰੀ ਕਿ ਆਪ ਜੀ ਦੇ ਭਗਤ ਆਪ ਜੀ ਦੇ ਗੁਣ ਗਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।